ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਦਿਨਾਂ ਤੋਂ ਬਾਅਦ ਆਪਾਂ ਤੁਹਾਡੇ ਸਾਹਮਣੇ ਇੱਕ ਹੋਰ ਕਹਾਣੀ ਲੈ ਕੇ ਆਏ ਹਾਂ, ਤਾਂ ਜ਼ਰੂਰ ਮੈਨੂੰ ਐਪਰੀਸ਼ੀਏਟ ਕਰਿਓ ਤਾਂ ਕਿ ਮੈਂ ਤੁਹਾਡੇ ਲਈ ਹੋਰ ਵੀ ਬਹੁਤ ਸਾਰੀਆਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੀ ਰਹਾਂ। ਤੇ ਅੱਜ ਤੋਂ ਬਾਅਦ ਆਪਾਂ ਇਸੇ ਤਰ੍ਹਾਂ ਕਹਾਣੀ ਬੋਲ ਕੇ ਪਾਇਆ ਕਰਾਂਗੇ। ਤਾਂ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰ ਇੱਕ ਲੜਕਾ ਆਪਣੇ ਪਿੰਡ ਆਪਣੇ ਦਾਦਾ ਜੀ ਨੂੰ ਮਿਲਣ ਲਈ ਆਉਂਦਾ। ਉਸਦਾ ਦਾਦਾ ਇੱਕ ਬਹੁਤ ਹੀ ਜ਼ਿਆਦਾ ਕਾਮਯਾਬ ਅਤੇ ਇੱਕ ਸਮਝਦਾਰ ਆਦਮੀ ਸੀ। ਉਹ ਆਪਣੇ ਦਾਦਾ ਜੀ ਨੂੰ ਸਵਾਲ ਪੁੱਛਦਾ ਕਿ ਦਾਦਾ ਜੀ, ਤੁਸੀਂ ਦੱਸ ਸਕਦੇ ਹੋ ਕਿ ਮੈਂ ਵੱਡਾ ਹੋ ਕੇ ਇੱਕ ਕਾਮਯਾਬ ਆਦਮੀ ਬਣ ਸਕਦਾ ਹਾਂ ਕਿ ਨਹੀਂ? ਉਸਦਾ ਦਾਦਾ ਜੀ ਮੁਸਕਰਾਉਂਦੇ ਨੇ ਤੇ ਉਹਨੂੰ ਪੌਦਿਆਂ ਵਾਲੀ ਦੁਕਾਨ 'ਤੇ ਲੈ ਕੇ ਚਲੇ ਜਾਂਦੇ ਨੇ। ਉੱਥੋਂ ਉਸਦੇ ਦਾਦਾ ਜੀ ਦੋ ਪੌਦੇ ਖਰੀਦਦੇ ਨੇ ਤੇ ਵਾਪਸ ਘਰ ਆ ਜਾਂਦੇ ਨੇ। ਉਸਦੇ ਦਾਦਾ ਜੀ ਘਰ ਆ ਕੇ ਇੱਕ ਪੌਦੇ ਨੂੰ ਤਾਂ ਘਰ ਦੇ ਅੰਦਰ ਗਮਲੇ ਵਿੱਚ ਲਗਾ ਦਿੰਦੇ ਨੇ ਤੇ ਦੂਸਰੇ ਪੌਦੇ ਨੂੰ ਧੁੱਪ ਵਿੱਚ ਬਾਹਰ ਲਗਾ ਦਿੰਦੇ ਨੇ ਤੇ ਆਪਣੇ ਪੋਤੇ ਨੂੰ ਸਵਾਲ ਕਰਦੇ ਨੇ ਕਿ ਦੱਸ ਪੁੱਤ, ਇਹਨਾਂ ਦੋਵਾਂ ਪੌਦਿਆਂ ਦੇ ਵਿੱਚੋਂ ਕਿਹੜਾ ਪੌਦਾ ਜ਼ਿਆਦਾ ਹਰਾ ਭਰਾ ਬਣੇਗਾ ਤੇ ਜ਼ਿਆਦਾ ਵੱਡਾ ਪੇੜ ਬਣੇਗਾ? ਉਸਦਾ ਪੋਤਾ ਸੋਚਣ ਲੱਗਦਾ ਤੇ ਸੋਚ ਕੇ ਬੋਲਦਾ ਕਿ ਦਾਦਾ ਜੀ, ਜਿਹੜਾ ਪੌਦਾ ਆਪਾਂ ਘਰ ਦੇ ਅੰਦਰ ਲਗਾਇਆ ਹੈ ਉਹ ਜ਼ਿਆਦਾ ਵੱਡਾ ਪੇੜ ਬਣੇਗਾ, ਕਿਉਂਕਿ ਇਹ ਬਹੁਤ ਸਾਰੇ ਖਤਰਿਆਂ ਤੋਂ ਬਾਹਰ ਆ। ਨਾ ਤਾਂ ਇਹਨੂੰ ਬਾਰਿਸ਼ ਦਾ ਡਰ ਹੈ ਤੇ ਨਾ ਹੀ ਕਿਸੇ ਹਨੇਰੀ ਦਾ ਅਤੇ ਨਾ ਧੁੱਪ ਦਾ, ਜਦੋਂ ਕਿ ਬਾਹਰ ਵਾਲੇ ਪੌਦੇ ਨੂੰ ਬਹੁਤ ਸਾਰੇ ਖਤਰਿਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਨੂੰ ਜਾਨਵਰ ਵੀ ਖਾ ਸਕਦੇ ਨੇ, ਇਹਨੂੰ ਧੁੱਪ ਤੋਂ ਵੀ ਖਤਰਾ ਹੈ ਅਤੇ ਬਾਰਿਸ਼ ਹਨੇਰੀ ਤੋਂ ਵੀ। ਉਸਦੇ ਦਾਦਾ ਜੀ ਮੁਸਕਰਾਉਂਦੇ ਨੇ ਤੇ ਕਹਿੰਦੇ ਹਨ ਕਿ ਦੇਖਾਂਗੇ ਆਪਾਂ ਭਵਿੱਖ ਵਿੱਚ ਕਿਹੜਾ ਪੌਦਾ ਜ਼ਿਆਦਾ ਵੱਡਾ ਪੇੜ ਬਣੇਗਾ ਅਤੇ ਜਦੋਂ ਤੂੰ ਅਗਲੀ ਵਾਰੀ ਆਵੇਂਗਾ ਤਾਂ ਮੈਂ ਤੇਰੇ ਸਵਾਲ ਦਾ ਉਦੋਂ ਤੈਨੂੰ ਜਵਾਬ ਦੇ ਦੇਵਾਂਗਾ। ਲੜਕਾ ਵਾਪਸ ਆਪਣੇ ਸ਼ਹਿਰ ਵਿੱਚ ਚਲਾ ਜਾਂਦਾ ਤੇ ਜਾ ਕੇ ਪੜ੍ਹਾਈ ਵਿੱਚ ਬਿਜ਼ੀ ਹੋ ਜਾਂਦਾ। ਠੀਕ ਉਹ ਦੋ ਸਾਲਾਂ ਬਾਅਦ ਜਦੋਂ ਵਾਪਸ ਆਉਂਦਾ ਤਾਂ ਆਪਣੇ ਦਾਦਾ ਜੀ ਨੂੰ ਪੁੱਛਦਾ ਕਿ ਦਾਦਾ ਜੀ, ਪਿਛਲੀ ਵਾਰ ਮੈਂ ਤੁਹਾਨੂੰ ਸਵਾਲ ਕੀਤਾ ਸੀ ਕਿ ਮੈਂ ਇੱਕ ਕਾਮਯਾਬ ਇਨਸਾਨ ਬਣ ਸਕਦਾ ਹਾਂ ਜਾਂ ਨਹੀਂ, ਤਾਂ ਤੁਸੀਂ ਮੇਰੇ ਸਵਾਲ ਦਾ ਕੋਈ ਜਵਾਬ ਨਹੀਂ ਦਿੱਤਾ, ਪਰ ਇਸ ਵਾਰ ਮੈਂ ਜਵਾਬ ਲੈ ਕੇ ਜਾਣਾ ਹੈ। ਉਸਦੇ ਦਾਦਾ ਜੀ ਬੋਲਦੇ ਨੇ ਕਿ ਠੀਕ ਹੈ ਪੁੱਤ, ਪਰ ਤੈਨੂੰ ਯਾਦ ਹੈ ਕਿ ਪਿਛਲੀ ਵਾਰੀ ਆਪਾਂ ਦੋ ਪੌਦੇ ਲਗਾਏ ਸੀ ਤੇ ਤੂੰ ਕਿਹਾ ਸੀ ਕਿ ਘਰ ਦੇ ਅੰਦਰ ਵਾਲਾ ਪੌਦਾ ਜ਼ਿਆਦਾ ਵੱਡਾ ਪੇੜ ਬਣੇਗਾ? ਉਸਦੇ ਦਾਦਾ ਜੀ ਉਹਨੂੰ ਘਰ ਦੇ ਅੰਦਰ ਵਾਲੇ ਪੇੜ ਕੋਲ ਲੈ ਜਾਂਦੇ ਨੇ ਤਾਂ ਉਹ ਜਾ ਕੇ ਦੇਖਦਾ ਕਿ ਉਹ ਵਾਲਾ ਪੌਦਾ ਉਸੇ ਤਰ੍ਹਾਂ ਹੀ ਹੈ, ਉਹਦੇ ਵਿੱਚ ਕੋਈ ਵੀ ਬਦਲਾਵ ਨਹੀਂ ਸੀ। ਅਤੇ ਜਦੋਂ ਉਹਨੂੰ ਘਰ ਦੇ ਬਾਹਰ ਵਾਲਾ ਪੌਦਾ ਦਿਖਾਇਆ, ਉਹ ਬਹੁਤ ਹੀ ਜ਼ਿਆਦਾ ਵਿਸ਼ਾਲ ਪੇੜ ਬਣ ਚੁੱਕਿਆ ਸੀ ਅਤੇ ਬਹੁਤ ਹੀ ਜ਼ਿਆਦਾ ਹਰਾ ਭਰਾ ਹੋ ਚੁੱਕਿਆ ਸੀ। ਪੋਤਾ ਆਪਣੇ ਦਾਦਾ ਜੀ ਨੂੰ ਪੁੱਛਦਾ ਵੀ ਦਾਦਾ ਜੀ, ਇਹ ਕਿੱਦਾਂ ਹੋਇਆ ਕਿ ਬਾਹਰ ਵਾਲੇ ਪੌਦੇ ਕੋਲ ਇੰਨੀਆਂ ਜ਼ਿਆਦਾ ਮੁਸ਼ਕਲਾਂ ਸੀ, ਫਿਰ ਵੀ ਉਹ ਇੰਨਾ ਹਰਾ ਭਰਾ ਪੇੜ ਬਣ ਗਿਆ ਅਤੇ ਅੰਦਰ ਵਾਲਾ ਪੌਦਾ ਬਿਲਕੁਲ ਸੁਰੱਖਿਅਤ ਸੀ, ਉਹਨੂੰ ਕੋਈ ਵੀ ਪਰੇਸ਼ਾਨੀ ਨਹੀਂ ਸੀ ਅਤੇ ਫਿਰ ਵੀ ਉਹ ਉਸੇ ਤਰ੍ਹਾਂ ਹੀ ਹੈ, ਇਹ ਕਿਵੇਂ? ਦਾਦਾ ਜੀ ਨੇ ਕਿਹਾ ਕਿ ਬਾਹਰ ਵਾਲੇ ਪੌਦੇ ਕੋਲ ਬਹੁਤ ਸਾਰੀਆਂ ਸਮੱਸਿਆਵਾਂ ਸੀ, ਜਿਵੇਂ ਮੀਂਹ, ਤੂਫਾਨ, ਹਨੇਰੀ, ਧੁੱਪ ਆਦਿ, ਪਰ ਇਹਨਾਂ ਸਮੱਸਿਆਵਾਂ ਨੇ ਇਸ ਦੀਆਂ ਜੜ੍ਹਾਂ ਨੂੰ ਹੋਰ ਵੀ ਜ਼ਿਆਦਾ ਮਜ਼ਬੂਤ ਕਰ ਦਿੱਤਾ ਅਤੇ ਹੁਣ ਇੰਨਾ ਮਜ਼ਬੂਤ ਹੈ ਇਹ ਕਿ ਕੋਈ ਵੀ ਤੂਫਾਨ ਇਸ ਦਾ ਕੁਛ ਨਹੀਂ ਵਿਗਾੜ ਸਕਦਾ। ਅਤੇ ਜਿਹੜਾ ਪੌਦਾ ਆਪਾਂ ਅੰਦਰ ਲਗਾਇਆ ਸੀ ਉਹ ਇਹਨਾਂ ਮੁਸ਼ਕਲਾਂ ਦੇ ਵਿੱਚ ਨਹੀਂ ਗੁਜ਼ਰਿਆ, ਇਸ ਕਰਕੇ ਉਹ ਹਾਲੇ ਵੀ ਛੋਟਾ ਹੈ ਅਤੇ ਕਮਜ਼ੋਰ ਹੈ, ਉਸਨੂੰ ਇਹਨਾਂ ਮੁਸ਼ਕਲਾਵਾਂ ਦੇ ਨਾਲ ਲੜਨਾ ਨਹੀਂ ਆਉਂਦਾ। ਹਮੇਸ਼ਾ ਯਾਦ ਰੱਖੋ, ਜੋ ਲੋਕ ਮੁਸ਼ਕਿਲ ਦੇ ਵਿੱਚੋਂ ਲੰਘਦੇ ਹਨ ਉਹੀ ਜ਼ਿਆਦਾ ਕਾਮਯਾਬ ਇਨਸਾਨ ਬਣਦੇ ਹਨ।
ਬਹੁਤ ਸਾਰੇ ਲੋਕ ਹੁੰਦੇ ਨੇ ਜਿਹੜੇ ਬਿਨਾਂ ਕਿਸੇ ਮੁਸ਼ਕਲ ਤੋਂ ਬਹੁਤ ਵੱਡੇ ਆਦਮੀ ਬਣ ਜਾਂਦੇ ਨੇ, ਕਾਮਯਾਬ ਹੋ ਜਾਂਦੇ ਨੇ, ਪਰ ਸੌ 'ਚੋਂ ਨੱਬੇ ਪਰਸੈਂਟ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਹੜਾ ਇਨਸਾਨ ਜਿੰਨੀਆਂ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਦਾ ਹੈ, ਉਹ ਓਨਾ ਹੀ ਮਜ਼ਬੂਤ ਬਣਦਾ ਹੈ, ਉਸਦੀ ਜੜ੍ਹ ਓਨੀ ਹੀ ਮਜ਼ਬੂਤ ਬਣਦੀ ਹੈ।